ਚੌਦਾਂ ਫਰਵਰੀ ਨੂੰ ਕਿਉਂ ਮਨਾਇਆ ਜਾਂਦਾ ਹੈ Valentine Day? ਆਖਿਰਕਾਰ ਕੀ ਹੈ ਇਸ ਦੇ ਪਿੱਛੇ ਜੁੜੀ ਕਹਾਣੀ? ਪਿਆਰ ਦੇ ਦਿਨ ਚੱਲ ਰਹੇ ਸਨ ਤਾਂ ਅੱਜ Valentine Day ਹੈਗਾ, ਤਾਂ ਹਰ ਕੋਈ ਚਾਹਣ ਵਾਲਾ ਆਪਣੀ ਪ੍ਰੇਮਿਕਾ ਨੂੰ ਜਾਂ ਪਤੀ ਪਤਨੀ ਇੱਕ ਦੂਜੇ ਨੂੰ ਇਸ ਦਿਨ ਤੇ ਵਧਾਈ ਦਿੰਦੇ ਨੇ, ਪਿਆਰ ਦਾ ਇਜ਼ਹਾਰ ਕਰਦੇ ਨੇ, ਇਸ ਦਿਨ ਨੂੰ ਮਨਾਉਂਦੇ ਨੇ। ਇਸ ਵੀਕ ਨੂੰ ਮਨਾਉਣ ਪਿੱਛੇ ਦਾ ਕੀ ਰੀਜ਼ਨ ਹੈ? ਅਸੀਂ ਇਹ ਤਾਂ ਮੰਨ ਲੈਂਦੇ ਹਾਂ ਕਿ ਅਸੀਂ ਇਹ ਤਿਉਹਾਰ ਮਨਾ ਲਿਆ, ਪ੍ਰਪੋਜ਼ ਕਰਤਾ, ਪਿਆਰ ਹੋ ਗਿਆ, ਠੀਕ ਹੈ, ਪਰ ਇਹ ਜਿਹੜੇ ਤਿਉਹਾਰ ਨੇ ਇਹਨਾਂ ਦੇ ਪਿੱਛੇ ਦੇ ਰੀਜ਼ਨ ਕੀ ਹੈ? ਸਤਿ ਸ਼੍ਰੀ ਅਕਾਲ ਜੀ, good morning everyone. The T V N R I ਦੇਖ ਰਹੇ ਹੋ ਤੁਸੀਂ, ਮੈਂ ਨੂਰ ਵਰਜੋਤ ਹਾਂ ਤੁਹਾਡੇ ਨਾਲ। ਸੋ ਪਿਆਰ ਦੇ ਦਿਨ ਚੱਲ ਰਹੇ ਸਨ ਤਾਂ ਅੱਜ Valentine Day ਹੈਗਾ, ਤਾਂ ਹਰ ਕੋਈ ਚਾਹਣ ਵਾਲਾ ਆਪਣੀ ਪ੍ਰੇਮਿਕਾ ਨੂੰ ਜਾਂ ਪਤੀ ਪਤਨੀ ਇੱਕ ਦੂਜੇ ਨੂੰ ਇਸ ਦਿਨ ਤੇ ਵਧਾਈ ਦਿੰਦੇ ਨੇ, ਪਿਆਰ ਦਾ ਇਜ਼ਹਾਰ ਕਰਦੇ ਨੇ, ਇਸ ਦਿਨ ਨੂੰ ਮਨਾਉਂਦੇ ਨੇ, ਯਾਨੀ ਕਿ ਲਵ ਬਰਡਸ ਦਾ ਇਹ ਜਿਹੜਾ ਦਿਨ ਹੁੰਦਾ ਹੈ। ਵੈਲੈਂਟਾਈਨ ਵੀਕ ਦੇ ਵਿੱਚ ਬਹੁਤ ਸਾਰੇ, ਇੱਕ ਹਫ਼ਤਾ ਪੂਰਾ ਚੱਲਦਾ ਹੈ, ਪੂਰੇ ਦਿਨ ਹੁੰਦੇ ਨੇ ਜਿਨ੍ਹਾਂ ਨੂੰ ਮੁੰਡੇ ਕੁੜੀਆਂ ਜਾਂ ਇੱਕ ਦੂਜੇ ਨੂੰ ਪਿਆਰ ਕਰਨ ਵਾਲੇ ਇਹ ਮਨਾਉਂਦੇ ਨੇ, ਆਪਣੇ ਪਿਆਰ ਦਾ ਇਜ਼ਹਾਰ ਕਰਦੇ ਨੇ। ਪਰ ਕੀ ਤੁਹਾਨੂੰ ਪਤਾ ਹੈ ਕਿ Valentine Day ਕਿਉਂ ਮਨਾਇਆ ਜਾਂਦਾ? ਇਸ ਵੀਕ ਨੂੰ ਮਨਾਉਣ ਪਿੱਛੇ ਦਾ ਕੀ ਰੀਜ਼ਨ ਹੈ? ਅਸੀਂ ਇਹ ਤਾਂ ਮੰਨ ਲੈਂਦੇ ਹਾਂ ਕਿ ਅਸੀਂ ਇਹ ਤਿਉਹਾਰ ਮਨਾ ਲਿਆ, ਪ੍ਰਪੋਜ਼ ਕਰਤਾ, ਪਿਆਰ ਹੋ ਗਿਆ, ਠੀਕ ਹੈ, ਪਰ ਇਹ ਜਿਹੜੇ ਤਿਉਹਾਰ ਨੇ ਇਹਨਾਂ ਦੇ ਪਿੱਛੇ ਦੇ ਰੀਜ਼ਨ ਕੀ ਹੈ? ਬੇਸਿਕਲੀ ਜੇ ਅਸੀਂ ਮੰਨੀਏ ਤਾਂ ਇਹ ਬਾਹਰ ਗੋਰਿਆਂ ਦੇ ਵੱਲੋਂ ਚਲਾਏ ਗਏ ਦਿਨ ਸੀਗੇ, ਪਰ ਉਹ ਕਲਚਰ ਅਸੀਂ ਇੰਡੀਆ ਦੇ ਵਿੱਚ ਵੀ ਅਡਾਪਟ ਕੀਤਾ। ਜੇ ਅਸੀਂ ਅਡਾਪਟ ਕੀਤਾ ਪਰ ਸਾਨੂੰ ਉਸ ਪਿੱਛੇ ਦੀ ਕਹਾਣੀ ਨਹੀਂ ਪਤਾ। ਸੋ ਜੇਕਰ ਤੁਸੀਂ ਨਹੀਂ ਜਾਣਦੇ ਤਾਂ ਇਹ ਕਹਾਣੀ ਅੱਜ ਤੁਹਾਡੇ ਲਈ ਹੈ। ਕਹਿੰਦੇ ਬਹੁਤ ਹੀ ਚਰਚਾ ਦੀ ਇੱਕ ਕਹਾਣੀ ਸੀ। ਕਹਿੰਦੇ ਕਿ ਇੱਕ ਵੈਲੈਂਟਾਈਨ ਨਾਂ ਦੇ ਸੰਤ ਹੁੰਦੇ ਸੀਗੇ, ਉਹ ਪਿਆਰ ਦੇ ਪ੍ਰੇਮੀਆਂ ਨੂੰ ਮਤਲਬ ਪਿਆਰ ਵੰਡਣਾ ਪਸੰਦ ਕਰਦੇ ਸੀਗੇ। ਔਰੇ ਆਫ ਜੈਕੋਬਸ ਦੀ ਵਰਜਨ ਨਾਮ ਦੀ ਇੱਕ ਪੁਸਤਕ ਦੇ ਮੁਤਾਬਿਕ ਰੋਮ ਦੇ ਇੱਕ ਪਾਦਰੀ ਸੀਗੇ ਸੰਤ ਵੈਲੈਂਟਾਈਨ। ਉਹ ਦੁਨੀਆ 'ਚ ਪਿਆਰ ਨੂੰ ਬੜਾਵਾ ਦੇਣ ਦੇ ਵਿੱਚ ਮਾਨਤਾ ਰੱਖਦੇ ਸੀ, ਉਹਨਾਂ ਲਈ ਪਿਆਰ ਹੀ ਜੀਵਨ ਸੀ। ਪਰ ਇਸੇ ਸ਼ਹਿਰ ਦੇ ਵਿੱਚ ਇੱਕ ਰਾਜਾ ਕਲੌਡੀਅਸ, ਉਹਨਾਂ ਨੂੰ ਉਹਨਾਂ ਦੀ ਇਹ ਗੱਲ ਪਸੰਦ ਨਹੀਂ ਸੀ। ਰਾਜੇ ਨੂੰ ਲੱਗਦਾ ਸੀ ਕਿ ਪ੍ਰੇਮ ਵਿਵਾਹ ਜਿਹੜਾ ਹੈਗਾ ਉਹ ਪੁਰਸ਼ਾਂ ਦੀ ਬੁੱਧੀ ਅਤੇ ਸ਼ਕਤੀ ਨੂੰ ਖਤਮ ਕਰ ਦਿੰਦਾ। ਇਸੇ ਵਜ੍ਹਾ ਕਰਕੇ ਉਸਦੇ ਰਾਜ ਦੇ ਕਿਸੇ ਵੀ ਸੈਨਿਕ ਜਾਂ ਅਧਿਕਾਰੀ ਉਹ ਵਿਆਹ ਨਹੀਂ ਸੀ ਕਰ ਪਾਉਂਦੇ, ਉਹ ਕਰਨੀ ਨਹੀਂ ਸੀ ਦਿੰਦਾ।
ਹਾਲਾਂਕਿ ਸੰਤ ਵੈਲੈਂਟਾਈਨ ਨੇ ਰਾਜਾ ਕਲੌਡੀਅਸ ਦੇ ਇਸ ਆਦੇਸ਼ ਦਾ ਵਿਰੋਧ ਕੀਤਾ ਅਤੇ ਰੋਮ ਦੇ ਲੋਕਾਂ ਨੂੰ ਪਿਆਰ ਅਤੇ ਵਿਆਹ ਦੇ ਲਈ ਪ੍ਰੇਰਿਤ ਕੀਤਾ। ਇੰਨਾ ਹੀ ਨਹੀਂ, ਉਹਨਾਂ ਨੇ ਅਧਿਕਾਰੀਆਂ ਅਤੇ ਸੈਨਿਕਾਂ ਦਾ ਵਿਆਹ ਵੀ ਕਰਾਇਆ ਜਿਨ੍ਹਾਂ ਨੂੰ ਉਹ ਪਸੰਦ ਕਰਦੇ ਸੀ, ਚਾਹੁੰਦੇ ਸੀ। ਪਰ ਇਹ ਗੱਲ ਰਾਜੇ ਤੋਂ ਜਰੀ ਨਾ ਗਈ, ਉਹ ਭੜਕ ਪਿਆ। ਉਸਨੇ ਸੰਤ ਵੈਲੈਂਟਾਈਨ ਨੂੰ ਚੌਦਾਂ ਫਰਵਰੀ ਦੋ ਸੌ ਉਣਹੱਤਰ ਨੂੰ ਫਾਂਸੀ ਤੇ ਚੜ੍ਹਾ ਦਿੱਤਾ ਸੀ। ਉਸ ਦਿਨ ਤੋਂ ਹਰ ਸਾਲ ਇਸ ਦਿਨ ਨੂੰ ਪਿਆਰ ਦੇ ਤੌਰ ਤੇ ਮਨਾਇਆ ਜਾਂਦਾ ਹੈ। ਕਿਹਾ ਜਾਂਦਾ ਹੈ ਕਿ ਸੰਤ ਵੈਲੈਂਟਾਈਨ ਨੇ ਆਪਣੇ ਮੌਤ ਦੇ ਸਮੇਂ ਜੇਲਰ ਦੀ ਨੇਤਰਹੀਣ ਬੇਟੀ ਜੈਕੋਬਸ ਨੂੰ ਆਪਣੀਆਂ ਅੱਖਾਂ ਦਾਨ ਕੀਤੀਆਂ ਸੀ। ਸੈਂਟ ਨੇ ਜੈਕੋਬਸ ਨੂੰ ਇੱਕ ਪੱਤਰ ਵੀ ਲਿਖਿਆ ਸੀ, ਜਿਸ ਦੇ ਵਿੱਚ ਆਖਰ 'ਚ ਉਹਨਾਂ ਨੇ ਲਿਖਿਆ ਸੀ ਕਿ ਤੁਮਾਰਾ ਵੈਲੈਂਟਾਈਨ। ਇਹ ਸੀ ਪਿਆਰ ਦੇ ਲਈ ਬਲੀਦਾਨ ਹੋਣ ਵਾਲੇ ਵੈਲੈਂਟਾਈਨ ਦੀ ਕਹਾਣੀ। ਸੋ ਉਹਨਾਂ ਦੀ ਇਸ ਕੁਰਬਾਨੀ ਨੂੰ ਦੇਖਦਿਆਂ ਜੋ ਉਹਨਾਂ ਦੇ ਚਾਹੁਣ ਵਾਲੇ ਸੀ, ਜਿਨ੍ਹਾਂ ਦੇ ਉਹਨਾਂ ਨੇ ਵਿਆਹ ਕਰਾਏ ਸੀ, ਤਾਂ ਉੱਥੇ ਬੱਚੇ ਉਹਨਾਂ ਦੇ ਇਸ ਦਿਨ ਨੂੰ ਮਨਾਉਣ ਲੱਗ ਪਏ, ਉਹਨਾਂ ਨੂੰ ਯਾਦ ਕਰਨ ਲੱਗ ਗਏ ਕਿ ਦੋ ਪਿਆਰ ਕਰਨ ਵਾਲਿਆਂ ਨੂੰ ਉਹਨਾਂ ਨੇ ਮਿਲਾਇਆ ਸੀ। ਤੇ ਇਸ ਦਿਨ ਤੋਂ ਬਾਅਦ ਇਹਨਾਂ ਦਿਨਾਂ ਦੀ ਸ਼ੁਰੂਆਤ ਹੋ ਗਈ। ਵੈਲੈਂਟਾਈਨ ਵੀਕ ਤੇ ਕਪਲ ਇੱਕ ਦੂਜੇ ਨੂੰ ਪਿਆਰ ਕਰਦੇ ਨੇ, ਤੋਹਫੇ ਦਿੰਦੇ ਨੇ, ਪਿਆਰ ਦਾ ਇਜ਼ਹਾਰ ਕਰਦੇ ਨੇ। ਸੋ ਇਹ ਸੀ ਵੈਲੈਂਟਾਈਨ ਦੇ ਪਿੱਛੇ ਖਾਸ ਕਹਾਣੀ। ਉਮੀਦ ਕਰਦੀ ਹਾਂ ਪਸੰਦ ਆਈ ਹੋਊਗੀ। ਜੇ ਪਸੰਦ ਆਈ ਹੈ ਤਾਂ ਆਪਣੇ ਚਾਹਣ ਵਾਲੇ ਨੂੰ ਸ਼ੇਅਰ ਜ਼ਰੂਰ ਕਰਿਓ।